ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਗੁਰੂ ਦੀ ਪਦਵੀ ਜਿਹੜੀ ਹੈ ਨਾ, ਉਹ ਸਿੱਖ ਨੂੰ ਦੇ ਦਿੱਤੀ। ਤੇ ਜਿਹੜੀ ਚੇਲੇ ਦੀ ਪਦਵੀ ਸੀ, ਜਿਹੜੀ ਸਿੱਖ ਦੀ ਪਦਵੀ ਸੀ, ਮਹਾਰਾਜ ਆਖਦੇ ਹਨ, ਜਿਹੜਾ ਰਹਿਤਵੰਦ ਹੈ ਨਾ, ਉਹ ਮੇਰੇ ਤੋਂ ਵੀ ਉੱਪਰ ਹੋ ਜਾਂਦਾ ਹੈ। ਗੁਰਬਾਣੀ ਦਾ ਮਹਾਰਾਜ ਜੀ ਦਾ ਫਰਮਾਨ ਜਦੋਂ ਪੜ੍ਹਦੇ ਹਾਂ, ਸਤਿਗੁਰੂ ਆਖਦੇ ਨੇ, ਜਿਨ੍ਹਾਂ ਨਾ ਵਿਸਰੇ ਨਾਉ ਸੇ ਘਨੇਰਿਆ, ਭੇਦ ਨਾ ਜਾਣਾ ਮੂਲ ਸਾਈਂ ਜੇਹਾ। ਰੱਬ ਤੇ ਰੱਬ ਦੇ ਭਗਤ ਇੱਕੋ ਜਿਹੇ ਹੋ ਜਾਂਦੇ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਹਨ, ਜਿਹੜਾ ਪਾਰਸ ਹੈ ਨਾ, ਉਹ ਲੋਹੇ ਨੂੰ ਟੱਚ ਕਰੇ, ਲੋਹੇ ਦੇ ਨਾਲ ਘਿਸਰ ਜਾਵੇ, ਲੋਹੇ ਦੇ ਨਾਲ ਰਗੜ ਖਾ ਜਾਵੇ, ਉਹ ਸੋਨਾ ਬਣਾ ਦਿੰਦਾ ਹੈ। ਪਰ ਗੁਰੂ ਦਾ ਸ਼ਬਦ ਐਸਾ ਹੈ ਜਿਹੜਾ ਇਸ ਪਾਰਸ ਦੇ ਨਾਲ ਘਿਸਰ ਗਿਆ, ਜਿਹਨੇ ਰਗੜ ਖਾ ਲਈ ਸ਼ਬਦ ਦੇ, ਮਹਾਰਾਜ ਆਖਦੇ ਹਨ, ਉਹ ਪਾਰਸ ਰੂਪ ਹੋ ਜਾਂਦਾ ਹੈ। ਤੇ ਸਤਿਗੁਰ ਦੀ ਬਾਣੀ ਦੇ ਬਚਨ ਦੇ ਫਰਮਾਨ ਨੇ। ਇੱਕ ਲੋਹਾ ਹੁੰਦਾ ਹੈ ਜੀ, ਇੱਕ ਲੋਹੇ ਦਾ ਹੁੰਦਾ ਹੈ ਸਾੜ, ਜਿਹਨੂੰ ਲੁਹਾਰ ਲੋਹੇ ਨੂੰ ਕੁੱਟ-ਕੁੱਟ ਕੇ ਨਾ, ਗਰਮ ਕਰ ਕਰਕੇ ਤੇ ਵੱਖਰਾ ਕੱਢੀ ਜਾਂਦੇ ਨੇ। ਉਹ ਲੋਹੇ ਦਾ ਸਾੜ ਜਿਹੜਾ ਉਹਨੂੰ ਮਨੂਰ ਆਖਦੇ ਨੇ। ਮਹਾਰਾਜ ਦੀ ਬਾਣੀ ਦੇ ਵਿੱਚ ਸ਼ਬਦ ਦਰਜ ਹੈ, ਸਤਿਗੁਰੂ ਆਖਦੇ ਨੇ, ਮਨ ਨੂਰੋਂ ਕੰਚਨ ਭਇਆ। ਕਹਿੰਦੇ ਨੇ ਜੀਵਨ ਇੰਨਾ ਸੜਿਆ ਗਲਿਆ ਜੰਗਾਲਿਆ, ਇੰਨਾ ਪੁਰਾਣਾ ਔਗਣਾਂ ਵਿਕਾਰਾਂ ਦੇ ਨਾਲ ਹੋਵੇ, ਮਹਾਰਾਜ ਆਖਦੇ ਹਨ, ਗੁਰੂ ਦੀ ਸੰਗਤ ਮਿਲ ਜਾਵੇ, ਗੁਰੂ ਦੀ ਛੋਹ ਪ੍ਰਾਪਤ ਹੋ ਜਾਵੇ, ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਆਖਦੇ ਨੇ, ਉੱਤਮ ਸੰਤ ਭਲੇ ਸੰਜੋਗੀ, ਇਸ ਜਗ ਮੈਂ ਪਤਿਤ ਪੁਨੀਤ। ਜਿਹੜੇ ਪਤਿਤ ਹੋਏ ਸੀ, ਉਹ ਪਵਿੱਤਰ ਹੋ ਜਾਂਦੇ ਨੇ। ਜਾਤ ਅਕਾਰਤ ਜਨਮ, ਮਹਾਰਾਜ ਆਖਦੇ ਹਨ, ਜਾਤ ਅਕਾਰਤ ਜਨਮ ਪਦਾਰਥ ਕਾਚ ਬਿਦਾਰੈ ਜੀਤ। ਉਹ ਇਸ ਮਨੁੱਖੀ ਜਨਮ ਨੂੰ ਸਫਲਿਆ ਕਰ ਲੈਂਦੇ, ਜੀਵਨ ਨੂੰ ਜਿਹੜਾ ਹੈ, ਇਸ ਜੀਵਨ ਦੀ ਬੇੜੀ ਨੂੰ ਪਰਲੇ ਪਾਸੇ, ਪਰਲੇ ਕਿਨਾਰੇ ਲਾ ਲੈਂਦੇ ਨੇ, ਆਪਣੇ ਜੀਵਨ ਨੂੰ ਸਫਲਿਆ ਕਰ ਲੈਂਦੇ ਨੇ। ਤੇ ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਖਦੇ ਹਨ, ਇਹੋ ਹੀ ਜਨਮ ਸਫਰਦਾ ਨਹੀਂ, ਕਰੋੜਾਂ ਜਨਮਾਂ ਦੇ ਪਾਪ ਕੱਟੇ ਜਾਂਦੇ ਨੇ ਤੇ ਆਉਣ ਵਾਲਾ ਜਿਹੜਾ ਹੈ ਨਾ ਸਮਾਂ, ਉਹ ਸਾਰਾ ਜਿਹੜਾ ਹੈ ਸੁੱਖ ਦੇ ਵਿੱਚ, ਆਨੰਦ ਦੇ ਵਿੱਚ ਬਤੀਤ ਹੁੰਦਾ ਹੈ। ਜਨਮ ਜਨਮ ਕੇ ਕਿਲਵਿਖ ਦੁੱਖ ਭਾਗੇ, ਗੁਰ ਗਿਆਨ ਅੰਜਨ ਨੇਤਰੀ ਦੀਪ। ਗੁਰੂ ਨੇ ਜਦੋਂ ਗਿਆਨ ਦਾ ਸੁਰਮਾ ਇਹਨਾਂ ਅੱਖਾਂ ਦੇ ਵਿੱਚ ਪਾ ਦਿੱਤਾ ਨਾ, ਫਿਰ ਜਿੰਨੀ ਅਗਿਆਨਤਾ ਹੈ ਸਾਰੀ ਖਤਮ ਹੀ ਹੋ ਜਾਣੀ। ਕਈ ਵਾਰੀ ਵੇਖੋ, ਜਿਹੜੀ ਗੱਲ ਦਾ ਸਾਨੂੰ ਪਤਾ ਨਾ ਹੋਵੇ, ਅਸੀਂ ਉਹ ਕੰਮ ਲਗਾਤਾਰ ਕਰੀ ਜਾਂਦੇ। ਕਈ ਵਾਰੀ ਸਾਰੀ ਉਮਰ ਉਹ ਭੁੱਲ ਕਰੀ ਜਾਂਦੇ, ਜਦੋਂ ਸੱਚ ਦਾ ਪਤਾ ਚੱਲਦਾ। ਕਈ ਵਾਰੀ ਨਾ ਘਰਾਂ ਦੇ ਵਿੱਚ ਆਮ ਵੇਖਿਆ ਜਾਂਦਾ, ਉਹ ਕਿਸੇ ਦੇ ਘਰ ਜਾਂ ਕਿਸੇ ਨਗਰ ਦੇ ਵਿੱਚ, ਕਿਸੇ ਚੌਕ ਦੇ ਵਿੱਚ ਕੋਈ ਜਗ੍ਹਾ ਬਣੀ ਹੋਵੇ, ਉੱਥੇ ਸਾਰਾ ਟੱਬਰ ਮੱਥਾ ਟੇਕੀ ਜਾਂਦੇ ਆ। ਤੇ ਜਦੋਂ ਉਹਦੀ ਕਬਰ ਦੀ ਸੱਚਾਈ ਪਤਾ ਲੱਗ ਜਾਂਦੀ, ਕੋਈ ਉੱਠ ਪੈਂਦਾ ਨਾ ਪਰਿਵਾਰ ਦੇ ਵਿੱਚੋਂ, ਕੋਈ ਪਿੰਡ ਦੇ ਵਿੱਚੋਂ ਉੱਠ ਹੀ ਪੈਂਦਾ ਵੀ ਇਹਦੀ ਹਿਸਟਰੀ ਤੇ ਪਤਾ ਕਰੀਏ, ਇਹਦਾ ਇਤਿਹਾਸ ਤੇ ਵੇਖੀਏ ਕੀ ਹੈ। ਜਦੋਂ ਪਤਾ ਲੱਗਦਾ ਹੈ ਸੱਚਾਈ ਦਾ ਵੀ ਇੱਥੇ ਤੇ ਕੁਝ ਵੀ ਨਹੀਂ, ਉਵੇਂ ਕਿਸੇ ਨੇ ਜਿਹੜਾ ਹੈ ਉਹ ਇੱਟਾਂ ਮੜ੍ਹ ਦਿੱਤੀਆਂ ਤੇ ਬਸ ਮੱਥੇ ਟੇਕਣੇ ਸ਼ੁਰੂ ਹੋ ਗਏ। ਇੱਕ ਬਟਾਲੇ ਦੇ ਵਿੱਚ ਜਗ੍ਹਾ ਹੈ ਜੀ, ਉੱਥੇ ਬੱਕਰੀਆਂ ਚਾਰਦੇ ਹੋਏ ਇਸੇ ਨਗਰ ਦੇ ਕਿਸੇ ਵਿਅਕਤੀ ਨੇ ਕੁੱਤੇ ਨੂੰ ਨਾ, ਕੁੱਤੇ ਦੀ ਮੌਤ ਹੋ ਗਈ, ਟਰੱਕ 'ਚ ਵੱਜ ਗਿਆ ਤੇ ਉਹ ਟਰੱਕ 'ਚ ਵੱਜਣ ਕਰਕੇ, ਮੌਤ ਹੋਣ ਕਰਕੇ ਜਿਹੜਾ ਉਸ ਕੁੱਤੇ ਦੇ ਨਾਲ ਬੱਕਰੀਆਂ ਵਾਲੇ ਸਨ ਤੇ ਉਹਨਾਂ ਦਾ ਪਿਆਰ ਸੀ, ਉਹਨਾਂ ਨੇ ਕੁੱਤੇ ਨੂੰ ਜਿਹੜਾ ਦੱਬ ਕੇ ਤੇ ਉੱਤੇ ਮਿੱਟੀ ਪਾ ਦਿੱਤੀ, ਚਾਰ ਇੱਟਾਂ ਰੱਖ ਦਿੱਤੀਆਂ ਕਿ ਕੋਈ ਫੋਲੇ ਨਾ ਜਾਨਵਰ। ਉਹ ਅੱਜ ਕੁਤਬਦੀਨ ਦੀ ਜਗ੍ਹਾ ਬਣੀ ਪਈ ਹੈ, ਬੜੀ ਮਸ਼ਹੂਰ ਹੈ। ਇਹ ਹਾਲਾਤ ਜਦੋਂ ਕੋਈ ਸਿਆਣਪ ਦੇ ਨਾਲ ਜਾਣਨ ਦੀ ਕੋਸ਼ਿਸ਼ ਕਰੇਗਾ ਨਾ, ਪਤਾ ਲੱਗੇਗਾ ਸੱਚਾਈ ਦਾ ਕਿ ਸੱਚਾਈ ਹੈ ਕੀ, ਇਹਦੀ ਹਿਸਟਰੀ ਕੀ, ਫਿਰ ਬੰਦਾ ਮੱਥੇ ਤੇ ਹੱਥ ਮਾਰਦਾ ਹੈ ਕਿ ਸਾਰੀ ਉਮਰ ਇਹ ਤੇ ਅਗਿਆਨਤਾ ਦੇ ਵਿੱਚ ਹੀ ਕੱਢ ਦਿੱਤੀ, ਐਵੇਂ ਤੇਲ ਪਾਈ ਜਾ ਰਹੇ ਸੀ, ਐਵੇਂ ਸਮਾਂ ਬਰਬਾਦ ਕਰ ਆਏ, ਪੈਸੇ ਬਰਬਾਦ ਕਰ ਆਏ, ਪਤਾ ਨਹੀਂ ਕਿੰਨੀਆਂ ਸੁੱਖਣਾਂ ਸੁੱਖ ਦਿੱਤੀਆਂ। ਇਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਜਿਹੜੀ ਪੂਜਾ ਹੁੰਦੀ ਹੈ ਨਾ, ਜਿਹੜਾ ਪਰਮੇਸ਼ਰ ਨੂੰ ਮੰਨਣਾ ਹੁੰਦਾ ਹੈ, ਸਤਿਗੁਰ ਦੀ ਬਾਣੀ ਆਖਦੀ ਹੈ, ਅਕਲੀ ਸਾਹਿਬ ਸੇਵੀਏ। ਤੇ ਇਹ ਅਕਲ ਕਿੱਥੋਂ ਲੈਣੀ ਹੈ ਜੀ? ਗੁਰੂ ਤੋਂ। ਸਮਝ ਕਿੱਥੋਂ ਲੈਣੀ ਹੈ? ਗੁਰੂ ਤੋਂ। ਤੇ ਗੁਰੂ ਕੌਣ ਹੈ ਸਾਡਾ? ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਆਖਦੀ ਹੈ, ਮਰੇ ਮਸਾਨ ਨਾ ਜਾਈ। ਇਹਨਾਂ ਚੀਜ਼ਾਂ ਦੇ ਪਿੱਛੇ ਤੇ ਪੈਣਾ ਹੀ ਨਹੀਂ। ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਆਖਦੇ ਹਨ, ਜਦੋਂ ਗੁਰੂ ਨੇ ਗਿਆਨ ਦਾ ਜਿਹੜਾ ਨਾ ਸੁਰਮਾ ਅੱਖਾਂ ਦੇ ਵਿੱਚ ਪਾ ਦਿੱਤਾ, ਮਨੁੱਖ ਅਗਿਆਨੀ ਹੋਇਆ, ਸਾਰੀ ਉਮਰ ਕੁਕਰਮ ਕਰਦਾ ਰਿਹਾ, ਵੇਖਾ ਵੇਖੀ ਕਰਦਾ ਰਿਹਾ, ਫਿਰ ਮੱਥੇ ਤੇ ਹੱਥ ਮਾਰਦਾ ਹੈ ਕਿ ਸਾਰੀ ਉਮਰ ਸੁੱਤਿਆਂ ਹੀ ਲੰਘ ਗਈ, ਅੱਜ ਪਤਾ ਲੱਗਾ ਸੱਚਾਈ ਦਾ, ਅੱਜ ਮੇਰੀਆਂ ਅੱਖਾਂ ਖੁੱਲ੍ਹੀਆਂ, ਅੱਜ ਮੈਨੂੰ ਪਤਾ ਲੱਗਾ ਕਿ ਗੱਲ ਕੁਝ ਹੋਰ ਸੀ, ਦੱਸਿਆ ਕੁਝ ਹੋਰ ਗਿਆ, ਸਮਝਿਆ ਵੀ ਕੁਝ ਹੋਰ ਗਿਆ। ਇਸ ਲਈ ਮਹਾਰਾਜ ਆਖਦੇ ਹਨ, ਜਦੋਂ ਗੁਰੂ ਜਿਹੜਾ ਹੈ ਨਾ, ਉਹ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪਾ ਦੇਵੇ, ਮਹਾਰਾਜ ਦੀ ਬਾਣੀ ਦਾ ਫਰਮਾਨ ਨਾ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਅਗਿਆਨਤਾ ਦਾ ਅੰਧੇਰਾ ਫਿਰ ਉਦੋਂ ਖਤਮ ਹੋ ਜਾਂਦਾ, ਫਿਰ ਚਾਨਣ ਹੋ ਜਾਂਦਾ। ਜਿੱਥੇ ਚਾਨਣ ਹੋਵੇ ਨਾ, ਉੱਥੇ ਸਾਰਾ ਕੁਝ ਲੱਭ ਜਾਂਦਾ। ਜਿੱਥੇ ਵੇਖਾ ਵੇਖੀ ਹੈ, ਭਰਮ ਹੈ, ਭੁਲੇਖਾ ਹੈ, ਡਰ ਹੈ, ਸਹਿਮ ਹੈ, ਉੱਥੇ ਕੁਝ ਨਹੀਂ ਦਿਸਦਾ। ਇਸ ਲਈ ਮਹਾਰਾਜ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਗੁਰੂ ਨੇ ਕਿਰਪਾ ਕੀਤੀ, ਜਨਮ ਜਨਮ ਕੇ ਕਿਲਵਿਖ ਦੁਖ ਭਾਗੇ, ਗੁਰ ਗਿਆਨ ਅੰਜਨ ਨੇਤਰੀ ਦੀਤ, ਸਾਧ ਸੰਗ ਇਨ ਦੁਖ ਤੇ ਨਿਕਸਿਓ। ਕਹਿੰਦੇ ਨੇ ਆਹ ਵੱਡਾ ਦੁੱਖ ਜ਼ਿੰਦਗੀ ਦੇ ਅੰਦਰੋਂ ਖਤਮ ਹੋ ਗਿਆ ਜਦੋਂ ਗੁਰੂ ਨੇ ਸੱਚਾਈ ਸਾਹਮਣੇ ਲੈ ਆਂਦੀ। ਕੋਈ ਵੀ ਕੁਕਰਮ, ਕੋਈ ਵੀ ਭੈੜੀ ਮੱਤ ਜਿਹਨੂੰ ਤੁਸੀਂ ਛੱਡੋਗੇ ਨਾ, ਉਹਨੂੰ ਛੱਡਣ ਦਿਆਂ ਸਮਾਂ ਲੱਗਦਾ ਹੈ। ਪਰ ਜੇ ਗੁਰੂ ਬਖਸ਼ਿਸ਼ ਕਰੇ ਤੇ ਮਹਾਰਾਜ ਆਖਦੇ ਹਨ, ਛਿਨ ਦੇ ਵਿੱਚ ਗੁਰੂ ਏਡਾ ਬਲਵਾਨ ਹੈ, ਏਡਾ ਸ਼ਕਤੀਵਾਨ ਹੈ। ਜਿਹੜੇ ਦੇਵੀ ਦੇਵਤਿਆਂ ਨੂੰ ਅਸੀਂ ਮੰਨਦੇ ਫਿਰਦੇ ਆ ਨਾ ਕਿ ਇਹ ਸਾਡੀ ਜ਼ਿੰਦਗੀ ਦਾ ਆਧਾਰ ਹੈ, ਮਹਾਰਾਜ ਆਖਦੇ ਹਨ ਉਹਨਾਂ ਦੇਵੀ ਦੈਵੀ ਗੁਣਾਂ ਵਾਲਾ ਜੀਵਨ ਨੂੰ ਮਨੁੱਖ ਨੂੰ ਜਿਹੜਾ ਹੈ ਪਰਮੇਸ਼ਰ ਬਣਾ ਦਿੰਦਾ। ਸਤਿਗੁਰ ਦੀ ਬਾਣੀ ਦਾ ਫਰਮਾਨ ਪੜ੍ਹੀਏ ਜੀ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ ਬਾਣੀ ਦੇ ਅੰਦਰ, ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦ ਵਾਰ। ਮੈਂ ਆਪਣੇ ਗੁਰੂ ਤੋਂ ਬਲਿਹਾਰੀ ਜਾਨਾ, ਵਾਰਨੇ ਜਾਨਾ, ਦਿਹਾੜੀ 'ਚ ਇੱਕ ਇੱਕ ਵਾਰੀ ਨਹੀਂ, 100-100 ਵਾਰ ਬਲਿਹਾਰੀ ਜਾਨਾ। ਕਿਉਂ? ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨਾ ਲਾਗੀ ਵਾਰ। ਇੱਕ ਛਿਨ ਭਰ ਦਾ ਸਮਾਂ, ਅੱਖ ਝਪਕਣ ਦਾ ਸਮਾਂ ਲੱਗਿਆ, ਗੁਰੂ ਨੇ ਜਿਹੜਾ ਹੈ ਐਸੀ ਬਖਸ਼ਿਸ਼ ਕੀਤੀ, ਜਿਹੜੇ ਅਗਿਆਨਤਾ ਦੇ ਵਿੱਚ ਫਸਿਆ ਸੀ ਨਾ, ਦੈਵੀ ਗੁਣਾਂ ਵਾਲਾ ਬਣਾ ਦਿੱਤਾ। ਦੇਵਤੇ ਦਾ ਅਰਥ ਹੈ ਜੀ ਹਮੇਸ਼ਾ ਦੇਣ ਹੀ ਵਾਲਾ, ਕੁਝ ਮੰਗਦਾ ਨਹੀਂ, ਲੈਂਦਾ ਨਹੀਂ। ਮਹਾਰਾਜ ਆਖਦੇ ਨੇ ਦੈਵੀ ਗੁਣ ਜਿਹੜੇ ਨੇ ਮਨੁੱਖ ਦੇ ਜੀਵਨ ਦੇ ਅੰਦਰ ਆ ਜਾਂਦੇ ਜਦੋਂ ਗੁਰੂ ਜਿਹੜਾ ਹੈ ਬਖਸ਼ਿਸ਼ ਕਰ ਦੇਵੇ, ਗੁਰੂ ਨੇ ਗਿਆਨ ਦਿੱਤਾ। ਗਿਆਨ ਗੁਰੂ ਤੋਂ ਲੈ ਕੇ ਜਦੋਂ ਮਨੁੱਖ ਜਿਹੜਾ ਹੈ ਜੀਵਨ ਦੇ ਵਿੱਚ ਵਿਚਰੇਗਾ ਨਾ, ਫਿਰ ਕਦੇ ਕੁਕਰਮਾਂ ਨੂੰ ਚੁਣੇਗਾ ਨਹੀਂ, ਫਿਰ ਇਹੋ ਜਿਹੇ ਕੋਈ ਕੰਮ ਨਹੀਂ ਕਰੇਗਾ ਜਿਹਦੇ ਨਾਲ ਸਾਨੂੰ ਸਮਾਜ ਦੇ ਵਿੱਚ ਸ਼ਰਮਿੰਦਾ ਹੋਣਾ ਪਵੇ, ਸਾਡੀ ਪੱਤ ਜਾਵੇ, ਸਾਨੂੰ ਕੋਈ ਬੁਰਾ ਆਖੇ, ਸਾਨੂੰ ਕੋਈ ਬੁਰੀ ਨਿਗਾਹ ਦੇ ਨਾਲ ਵੇਖੇ। ਇਹ ਗੁਰੂ ਦੀ ਸਿੱਖਿਆ ਜਿਹੜੀ ਹੈ ਨਾ, ਐਸਾ ਜੀਵਨ ਦੇ ਅੰਦਰ ਪਲਟਾ ਲੈ ਕੇ ਆਉਂਦੀ ਹੈ ਇੱਕ ਛਿਨ ਦੇ ਵਿੱਚ। ਮਹਾਰਾਜ ਨੇ ਇਹੀ ਤੇ ਸਮਝਾਉਣਾ ਕੀਤਾ ਹੈ, ਜਿਹ ਕਰਨੀ ਹੋਵੇ ਸ਼ਰਮਿੰਦਾ, ਇਹ ਕਮਾਣੀ ਰੀਤ। ਕਹਿੰਦੇ ਇਹ ਜਿਹੜੀ ਰੀਤ ਬਣਾ ਲਈ ਹੈ ਨਾ, ਇਹਨੂੰ ਛੱਡ ਦੇਣਾ।
ਇਹ ਕਈ ਵਾਰੀ ਕਈ ਪਰਿਵਾਰਾਂ ਦੇ ਵਿੱਚ ਸਵਾਲ ਆਉਂਦੇ ਨੇ ਕਿ ਸਾਡੇ ਬਾਪੂ ਜੀ ਤੇਲ ਪਾਉਂਦੇ ਸੀ, ਬੇਬੇ ਪਾਉਂਦੀ ਹੁੰਦੀ ਸੀ, ਅਗਾੜੀ ਅਸੀਂ ਵੀ, ਤੇ ਅੱਗੇ ਸਾਡੇ ਬੱਚੇ ਵੀ ਚਾਉਣ। ਇਹ ਸਾਰੀ ਉਮਰ ਪੀੜ੍ਹੀਆਂ ਦੀ ਪੀੜ੍ਹੀਆਂ ਚੱਲਦਾ। ਵੈਸੇ ਜੇ ਆਪਾਂ ਦੂਸਰੇ ਦੇ, ਆਪਣੇ ਧਰਮ ਬਾਬਤ ਸਾਨੂੰ ਨਹੀਂ ਪਤਾ, ਦੂਸਰੇ ਦੇ ਬਾਬਤ ਜਾਣਨ ਦੀ ਕੋਸ਼ਿਸ਼ ਕਰੀਏ ਨਾ, ਤੇ ਜਿਹੜੇ ਇਸਲਾਮੀ ਮੁਸਲਮਾਨ ਵੀਰ ਨੇ ਨਾ, ਉਹ ਕਦੇ ਵੀ ਜਿਹੜਾ ਫਿਰ ਇਹਨਾਂ ਮੜ੍ਹੀਆਂ ਮੁੜ੍ਹੀਆਂ ਨੂੰ ਨਹੀਂ ਮੰਨਦੇ। ਆਹ ਸਾਡੇ ਪਿੰਡਾਂ 'ਚ ਆਮ ਗੁੱਜਰ ਰਹਿੰਦੇ ਨੇ, ਇਹਨਾਂ ਨੂੰ ਵੇਖ ਲਓ, ਕਦੇ ਕਿਸੇ ਮੜ੍ਹੀ ਤੇ ਜਾਂ ਜਿੱਥੇ ਰਹਿੰਦੇ ਹੋਣ ਉੱਥੇ ਕਿਸੇ ਦੀ ਮੜ੍ਹੀ ਬਣੀ ਹੋਵੇ, ਇਹ ਰੱਬ ਦਾ ਸ਼ਰੀਕ ਮੰਨਦੇ, ਕਹਿੰਦੇ ਨੇ ਅਸੀਂ ਨਹੀਂ ਮੰਨਦੇ ਉਹਨੂੰ। ਪਰ ਸਾਡੇ ਵਿੱਚ ਇਹ ਰੀਤ ਜਿਹੜਾ ਘੁੱਟ ਘੁੱਟ ਕੇ ਜਿਹੜਾ ਭਰੀ ਪਈ ਹੈ, ਮੜ੍ਹੀਆਂ ਬਣਾ ਲਈਆਂ ਘਰਾਂ ਦੇ ਵਿੱਚ। ਮੜ੍ਹੀ ਦਾ ਅਰਥ ਹੁੰਦਾ ਜਿੱਥੇ ਕੁਝ ਮੜ੍ਹਿਆ ਹੋਵੇ, ਜਿੱਥੇ ਕੁਝ ਹੈ ਵੀ ਨਹੀਂ, ਉੱਥੇ ਵੀ ਜਿਹੜਾ ਚਾਰ ਇੱਟਾਂ ਰੱਖ ਕੇ ਮੰਨੀ ਬੈਠੇ ਆ ਕਿ ਫਲਾਣਾ ਹੈ, ਢੀਂਗੜਾ ਹੈ। ਇਹ ਗੁਰੂ ਤੋਂ ਸੁਮੱਤ ਮਿਲਣੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਖਸ਼ਿਸ਼ ਕਰਦੇ, ਕਹਿੰਦੇ, ਉੱਤਮ ਸੰਤ ਭਲੇ ਸੰਜੋਗੀ, ਇਸ ਜਗ ਮੈਂ ਪਤਿਤ ਪੁਨੀਤ। ਕਹਿੰਦੇ ਨੇ ਗੁਰੂ ਦੀ ਸੰਗਤ ਕਰੋ, ਗੁਰੂ ਦੇ ਪਿਆਰਿਆਂ ਦੀ ਸੰਗਤ ਕਰੋ। ਜੀਵਨ ਖੁਆਰੀਆਂ ਦੇ ਵਿੱਚ ਪਿਆ ਹੋਇਆ, ਔਗਣਾਂ ਦੇ ਵਿੱਚ ਪਿਆ ਹੋਇਆ, ਵਿਕਾਰਾਂ ਦੇ ਵਿੱਚ ਪਿਆ ਹੋਇਆ, ਡਰ ਸਹਿਮ ਭੁਲੇਖੇ ਦੇ ਵਿੱਚ ਪਿਆ ਹੋਇਆ ਵੀ ਜਿਹੜਾ ਜੀਵਨ ਹੈ ਨਾ, ਉਹ ਸੱਚਮੁੱਚ ਗੁਰੂ ਦੇ ਗਿਆਨ ਵਾਲਾ ਬਣ ਜਾਵੇ। ਲੋਕੀ ਤੁਹਾਨੂੰ ਗਿਆਨੀ ਪੁਰਸ਼ ਆਖਣਗੇ। ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ, ਜਨਮ ਜਨਮ ਕੇ ਕਿਲਵਿਖ ਦੁਖ ਭਾਗੇ, ਗੁਰ ਗਿਆਨ ਅੰਜਨ ਨੇਤਰੀ ਦੀਤ। ਕਈ ਜਨਮਾਂ ਜਨਮਾਂਤਰਾਂ ਦੇ ਦੁੱਖ ਕੱਟੇ ਜਾਣਗੇ ਜਦੋਂ ਗੁਰੂ ਦਾ ਇਹ ਗਿਆਨ ਦਾ ਸੁਰਮਾ ਇਹਨਾਂ ਅੱਖਾਂ ਦੇ ਵਿੱਚ ਪੈ ਗਿਆ। ਮਹਾਰਾਜ ਜੀਆਂ ਦੇ ਇਸ ਸ਼ਬਦ ਦੇ ਆਖਰੀ ਬਚਨ, ਸਾਧ ਸੰਗਤ ਇਨ ਦੁਖ ਤੇ ਨਿਕਸਿਓ, ਨਾਨਕ ਏਕ ਪ੍ਰੀਤ। ਕਹਿੰਦੇ ਨੇ ਤਦ ਹੀ ਇਸ ਦੁੱਖ ਦੇ ਵਿੱਚੋਂ, ਇਸ ਔਗਣਾਂ ਵਿਕਾਰਾਂ ਭਰੀ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਸੁਰਖਰੂ ਹੋ ਕੇ ਆਪਣੇ ਜੀਵਨ ਨੂੰ ਜਿਉ ਸਕਦਾ ਹੈ, ਜੇ ਤੇਰੀ ਇੱਕ ਨਾਲ ਪ੍ਰੀਤ ਬਣ ਜਾਵੇ। ਮਹਾਰਾਜ ਦੀ ਬਾਣੀ ਦਾ ਫਰਮਾਨ ਹੈ, ਏਕ ਸਿਮਰ, ਏਕ ਸਿਮਰ, ਏਕ ਸਿਮਰ ਪਿਆਰੇ, ਕਲ ਕਲੇਸ਼ ਲੋਭ ਮੋਹ ਮਹਾ ਭਉਜਲ ਤਾਰੇ। ਇਹ ਜ਼ਿੰਦਗੀ ਦੇ ਅੰਦਰੋਂ ਸਾਰਾ ਵਿਕਾਰ, ਔਗਣ, ਕਾਮ, ਕ੍ਰੋਧ, ਹੰਕਾਰ, ਲੋਭ, ਇਹ ਸਾਰਾ ਕੁਝ ਖਤਮ ਹੋ ਜਾਂਦਾ, ਜ਼ਿੰਦਗੀ ਸੁਰਖਰੂ ਹੋ ਜਾਂਦੀ ਹੈ। ਪਰ ਸ਼ਰਤ ਇਹ ਹੈ, ਗੁਰੂ ਨੂੰ ਸਮਰਪਿਤ ਹੋਣਾ ਪੈਣਾ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਜੋ ਗੁਰੂ ਨੇ ਕਿਹਾ, ਉਹ ਮੰਨਣਾ। ਇੱਕ ਵਾਰੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੀ ਘਟਨਾ ਆਪ ਜੀ ਨਾਲ ਛੋਟੀ ਜਿਹੀ ਸਾਂਝੀ ਕਰਕੇ ਸਮਾਪਤੀ ਕਰਦੇ ਹਾਂ। ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਹਰ ਸ਼ਿਕਾਰ ਨੂੰ ਸਿੱਖਾਂ ਦੇ ਨਾਲ ਚੱਲ ਰਹੇ ਨੇ। ਥੋੜ੍ਹਾ ਜਿਹਾ ਅੱਗੇ ਗਏ ਤੇ ਸਤਿਗੁਰੂ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਜਿਹੜਾ ਹੈ ਆਪਣਾ ਤੀਰ ਜਿਹੜਾ ਹੈ ਭੱਥੇ ਦੇ ਵਿੱਚੋਂ ਕੱਢ ਕੇ ਹੱਥ ਵਿੱਚ ਫੜ ਲਿਆ।
ਤੇ ਜਦੋਂ ਸਿੱਖ ਗੁਰੂ ਦੇ ਨਾਲ ਹੁੰਦੇ ਨੇ ਨਾ, ਗੁਰੂ ਤੋਂ ਦੋ ਕੁ ਪੈਰ ਜਿਹੜਾ ਹੈ ਨਾ ਸਿੱਖ ਪਿੱਛੇ ਤੁਰਦੇ ਗੁਰੂ ਦੇ ਸਤਿਕਾਰ ਵਜੋਂ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਲਾਗੋਂ ਦੀ ਲੰਘਣ ਲੱਗੇ ਨਾ, ਦਾਦੂ ਦੀ ਕਬਰ ਆਈ ਤੇ ਦਾਦੂ ਦੀ ਕਬਰ ਤੇ ਥੋੜ੍ਹਾ ਜਿਹਾ ਸੀਸ ਜਿਹੜਾ ਹੈ ਨਾ, ਉਹ ਤੀਰ ਦੀ ਨੋਕ ਜਿਹੜੀ ਹੈ, ਉਹਦਾ ਸੀਸ ਥੋੜ੍ਹਾ ਜਿਹਾ ਝੁਕਾ ਦਿੱਤਾ। ਸਿੱਖ ਇੰਨਾ ਸੁਚੇਤ। ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਜਿਹੜਾ ਹੈ ਤੀਰ ਨੂੰ ਜਦੋਂ ਥੋੜ੍ਹਾ ਜਿਹਾ ਝੁਕਾਇਆ, ਤੇ ਜਿਹੜੇ ਸਿੱਖ ਸਾਈਡਾਂ ਤੇ ਸਨ, ਜਿਹੜੇ ਦੋ ਕਦਮ ਪਿੱਛੇ ਸਨ, ਭੱਜ ਕੇ ਅੱਗੇ ਹੋ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਜਿਹੜਾ ਹੈ ਰੋਕ ਲਿਆ। ਸਤਿਗੁਰੂ, ਦਾਦੂ ਦੀ ਕਬਰ ਤੇ ਤੁਹਾਡਾ ਭੱਥੇ ਚੋਂ ਨਿਕਲਿਆ ਹੋਇਆ ਤੀਰ ਕਿਉਂ ਝੁਕਿਆ ਹੈ? ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਵਾਬਦੇਹ ਨੇ। ਸਤਿਗੁਰੂ ਨੂੰ ਸਿੱਖਾਂ ਨੇ ਪੁੱਛਿਆ, ਮਹਾਰਾਜ, ਤੁਸੀਂ ਗੱਲ ਕਰਦੇ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਗੈਰ ਇਹ ਨਾ ਕਿਤੇ ਸੀਸ ਝੁਕੇਗਾ, ਨਾ ਕਿਸੇ ਨੂੰ ਝੁਕਣ ਦੇਣਗਾ। ਜਿਹੜਾ ਸਿੱਖ ਹੁੰਦਾ ਹੈ ਨਾ, ਉਹਦਾ ਸੀਸ ਸਿਰਫ ਤੇ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਅੱਗੇ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਅੱਗੇ ਹੀ ਝੁਕੇਗਾ, ਹੋਰ ਕਿਤੇ ਨਹੀਂ। ਕੱਟ ਸਕਦਾ ਹੈ, ਝੁਕ ਨਹੀਂ ਸਕਦਾ। ਸਤਿਗੁਰੂ, ਇਹ ਤੀਰ ਦੀ ਨੋਕ ਝੁਕਾਉਣ ਦਾ ਕਾਰਨ ਦੱਸੋ, ਕਿਉਂ ਤੁਸੀਂ ਜਿਹੜਾ ਹੈ ਤੀਰ ਨੂੰ ਅਸੀਂ ਪੀਰ ਮੰਨਦੇ ਹਾਂ, ਅਸੀਂ ਸ਼ਸਤਰਾਂ ਨੂੰ ਰੱਬ ਮੰਨਦੇ ਹਾਂ, ਤੁਸੀਂ ਇਹਨਾਂ ਨੂੰ ਅੱਗੇ ਝੁਕਣਾ ਕਿਉਂ ਕੀਤਾ? ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜਾ ਹੈ ਤਨਖਾਹ ਲਵਾਈ ਸਿੱਖਾਂ ਕੋਲ, ਹਰਜਾਨਾ ਭਰਿਆ। ਗੁਰੂ ਸਾਹਿਬ ਨੇ ਆਖਿਆ ਕਿ ਜੋ ਕੁਝ ਮੈਂ ਵੇਖਣਾ ਚਾਹੁੰਦਾ ਸੀ ਨਾ, ਉਹਦਾ ਜਵਾਬ ਮੈਨੂੰ ਮਿਲ ਗਿਆ। ਤੁਸੀਂ ਹੁਣ ਪੂਰਨ ਤੌਰ ਤੇ ਖਾਲਸੇ ਜੇ। ਖਾਲਸੇ ਦਾ ਅਰਥ ਹੈ ਜਿਹਦੇ ਵਿੱਚ ਕੋਈ ਮਿਲਾਵਟ ਨਾ ਹੋਵੇ, ਸ਼ੁੱਧਤਾ। ਤੁਸੀਂ ਸ਼ੁੱਧ ਮਨੁੱਖ ਬਣ ਗਏ, ਜਿਹਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਚੁਣਨ ਦੇ ਲਈ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 1699 ਵਿਸਾਖੀ ਵਾਲੇ ਦਿਨ ਤੱਕ, ਜਿਹਨੂੰ ਮਹਾਰਾਜ ਨੇ ਬਾਣੀ ਦੇ ਵਿੱਚ ਆਖਿਆ, ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ। ਮਹਾਰਾਜ, ਕਿਵੇਂ ਸਚਿਆਰੇ ਮਨੁੱਖ ਬਣਿਆ ਜਾ ਸਕਦਾ ਹੈ? ਕਿਵੇਂ ਇਹ ਕੂੜ ਦੀ ਕੰਧ ਜਿਹੜੀ ਬਣੀ ਪਈ ਹੈ, ਅਗਿਆਨਤਾ ਦੀ ਕੰਧ ਜਿਹੜੀ ਮਨੁੱਖ ਤੇ ਪਰਮਾਤਮਾ ਦੇ ਵਿੱਚ ਬਣੀ ਪਈ, ਕਿਵੇਂ ਟੁੱਟੇ? ਤੇ ਸਤਿਗੁਰੂ ਨੇ ਹੁਕਮ ਲਾਇਆ ਸੀ, ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਪਾਲ। ਮਹਾਰਾਜ ਜੀ ਦੇ ਅਗਲੇ ਬਚਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ ਤੇ ਰਜ਼ਾ ਦੇ ਵਿੱਚ ਚੱਲਣਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 239 ਸਾਲ ਦਾ ਸਮਾਂ ਜਿਹੜਾ ਲੱਗ ਗਿਆ ਇੱਕ ਸਚਿਆਰਾ ਮਨੁੱਖ ਤਿਆਰ ਕਰਨ ਦੇ ਲਈ। ਸਤਿਗੁਰ ਨੇ ਆਖਿਆ, ਤੁਸੀਂ ਪਰਪੱਕ ਜੇ, ਤੁਸੀਂ ਪੂਰਨ ਹੋ ਚੁੱਕੇ ਜੇ। ਸਤਿਗੁਰ ਗੁਰਦੇਵ ਪਾਤਸ਼ਾਹ ਜੀ ਨੇ ਉੱਥੇ ਤਨਖਾਹ ਲਵਾਈ ਹੈ ਸਿੱਖਾਂ ਨੂੰ, ਭਾਵ ਹਰਜਾਨਾ ਭਰਿਆ ਹੈ ਉੱਥੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿਰਫ ਤੇ ਸਿਰਫ ਦਾਦੂ ਦੀ ਕਬਰ ਤੇ ਆਪਣੇ ਤੀਰ ਦੀ ਥੋੜ੍ਹੀ ਜਿਹੀ ਨੋਕ ਝੁਕਾਈ ਸੀ। ਅੱਜ ਵੇਖੋ ਅਸੀਂ, ਸਾਡੇ ਸਿਰਾਂ ਦੇ ਹਾਲ ਵੇਖੋ, ਕਿੱਥੇ ਕਿੱਥੇ ਅਸੀਂ ਰਗੜਦੇ ਪਏ ਹਾਂ, ਕਿੱਥੇ ਕਿੱਥੇ ਝੁਕਦੇ ਪਏ ਹਾਂ। ਇਹ ਸਿਰ ਨੇ ਤੇ ਗੁਰੂ ਤੋਂ ਸਿਵਾ ਹੋਰ ਕਿਤੇ ਝੁਕਣਾ ਹੀ ਨਹੀਂ ਸੀ। ਮਹਾਰਾਜ ਸਾਨੂੰ ਸੁਮੱਤ ਦੇਵੇ, ਬਖਸ਼ਿਸ਼ ਕਰੇ। ਜਿੰਨਾ ਚਿਰ ਸਾਡੇ ਕੋਲ ਗਿਆਨ ਨਹੀਂ ਨਾ, ਓਨਾ ਚਿਰ ਸਾਨੂੰ ਇਹ ਚੋਟਾਂ, ਇਹ ਦੁੱਖ ਜਿਹੜਾ ਹੈ ਨਾ, ਨਿਰੰਤਰ ਭੋਗਣਾ ਪਵੇਗਾ। ਜਿਸ ਦਿਨ ਗੁਰੂ ਦੀ ਮੱਤ ਆ ਗਈ, ਜਿਸ ਦਿਨ ਗੁਰੂ ਦਾ ਸਾਨੂੰ ਜਿਹੜਾ ਹੈ ਨਾ ਸੁਭਾਅ ਦਾ ਪਤਾ ਚੱਲ ਗਿਆ, ਸਾਨੂੰ ਆਪਣੇ ਧਰਮ ਬਾਬਤ ਪਤਾ ਚੱਲ ਗਿਆ, ਦੂਜੇ ਦਾ ਸਾਨੂੰ ਕੀ। ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੂੰ ਕਿਸੇ ਨੇ ਆਣ ਕੇ ਸਵਾਲ ਕੀਤਾ ਕਿ ਮਹਾਰਾਜ, ਇਸਲਾਮ ਚੰਗਾ ਕਿ ਜਿਹੜਾ ਮਤ ਗੁਰੂ ਨਾਨਕ ਦਾ ਉਹ ਚੰਗਾ? ਸਤਿਗੁਰ ਨੇ ਆਖਿਆ, ਤੁਹਾਡਾ ਤੁਹਾਨੂੰ ਭਲਾ, ਸਾਡਾ ਸਾਨੂੰ। ਅਸੀਂ ਦੂਜੇ ਵੱਲ ਕਿਉਂ ਝਾਕਣਾ? ਆਖਿਆ ਜੀ ਧਰਮ ਪਰਿਵਰਤਨ ਹੋਣ। ਜਦੋਂ ਆਪਣੇ ਧਰਮ ਦਾ ਪਤਾ ਹੀ ਨਹੀਂ, ਫਿਰ ਤੇ ਧਰਮ ਜਿੱਥੇ ਮਰਜ਼ੀ ਪਰਿਵਰਤਨ ਕਰੀ ਜਾਓ। ਫਿਰ ਤੇ ਜਾਂ ਸਿੱਖ ਬਣਿਆ ਤੇ ਜਾਂ ਮੁਸਲਮ ਬਣਿਆ, ਈਸਾਈ ਬਣਿਆ, ਨਾ ਉਧਰ ਪੱਕਾ ਨਾ ਇੱਧਰ ਪੱਕਾ। ਤੇ ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਆਖਦੇ ਹਨ, ਇਹ ਅਗਿਆਨਤਾ, ਇਹ ਦੁੱਖ ਕੱਟਿਆ ਜਾਵੇਗਾ। ਜਨਮ ਜਨਮ ਕੇ ਕਿਲਵਿਖ ਦੁੱਖ ਭਾਗੇ ਗੁਰ ਗਿਆਨ ਅੰਜਨ ਨੇਤਰੀ ਦੀਤ, ਸਾਧ ਸੰਗਤ ਇਨ ਦੁੱਖ ਤੇ ਨਿਕਸਿਓ। ਮਹਾਰਾਜ ਆਖਦੇ ਹਨ, ਸਾਰਿਆਂ ਨਾਲੋਂ ਵੱਡਾ ਇਸ ਦੁੱਖ ਦੇ ਵਿੱਚੋਂ ਜੇ ਕੱਢਣ ਵਾਲਾ ਕੋਈ ਹੈ ਨਾ, ਤੇ ਉਹ ਸਾਧ ਸੰਗਤ ਹੈ। ਸਾਨੂੰ ਇਹ ਦੁੱਖ ਨਹੀਂ, ਸਾਨੂੰ ਇਹ ਸੁੱਖ ਲੱਗਦਾ ਹੈ। ਮਹਾਰਾਜ ਨੇ ਪਹਿਲਾਂ ਹੀ ਸਮਝਾਇਆ ਕਿ ਜਿਹੜਾ ਖੋਤਾ ਹੁੰਦਾ ਹੈ ਨਾ, ਉਹਨੂੰ ਜਿੰਨਾ ਮਰਜ਼ੀ ਚੰਦਨ ਲਾ ਦਈਏ, ਉਹਨੂੰ ਸੁੱਖ ਉੱਥੋਂ ਮਿਲਣਾ ਹੈ ਜਿੱਥੋਂ ਉਹਨੂੰ ਘੱਟਾ ਮਿੱਟੀ ਚੰਬੜ ਜਾਵੇ, ਗਾਰਾ ਚੰਬੜ ਜਾਵੇ, ਉਹ ਉੱਥੇ ਸੁੱਖ ਮਹਿਸੂਸ ਕਰਦਾ ਹੈ। ਇਸ ਲਈ ਜਿਹੜੇ ਤੇ ਗੁਰੂ ਵਾਲੇ ਨੇ, ਗੁਰੂ ਦੀ ਮੱਤ ਧਾਰਨ ਕਰਨ ਵਾਲੇ, ਉਹਨਾਂ ਨੂੰ ਤੇ ਇਹ ਚਿਣਗ ਲੱਗੀ ਰਹਿੰਦੀ ਹੈ, ਮਹਾਰਾਜ, ਕਿਹੜੇ ਵੇਲੇ ਤੇਰੀ ਬਾਣੀ ਦੇ ਬਚਨ ਜਿਹੜੇ ਕੰਨਾਂ ਦੇ ਵਿੱਚ ਪੈ ਜਾਣ, ਸੁੱਖ ਮਿਲ ਜਾਂਦਾ। ਕੋਈ ਗੁਰੂ ਤੋਂ ਗੱਲ ਸਿੱਖ ਕੇ ਹੀ ਜਾਣੀ ਹੈ, ਗੁਰੂ ਤੋਂ ਕੋਈ ਮੱਤ ਲੈ ਕੇ ਜਾਣੀ ਹੈ, ਜਿਹੜੀ ਜੀਵਨ ਦੇ ਵਿੱਚ ਕੰਮ ਆਵੇਗੀ। ਤੇ ਜਿਹਨੇ ਮਨਮੁਖ ਨੇ ਆਪਣੀ ਮੱਤ ਪਿੱਛੇ ਤੁਰਨਾ ਹੈ, ਉਹਨੂੰ ਕੋਈ ਸਿੱਖਣ ਦਾ, ਉਹਨੂੰ ਕੋਈ ਸਮਾਂ ਜਿਹੜਾ ਹੈ ਕਿਸੇ ਨੂੰ ਦੇਣ ਦੀ ਲੋੜ ਨਹੀਂ ਹੁੰਦੀ, ਉਹ ਆਪ ਹੀ ਸਿੱਖ ਲੈਂਦਾ ਹੈ। ਭੈੜੀ ਮੱਤ, ਔਗਣ ਵਿਕਾਰ, ਨਾ ਉਹਨੂੰ ਸਮਾਂ ਦੇਣਾ ਪੈਂਦਾ ਕਿਸੇ ਨੂੰ, ਨਾ ਉਹਨੂੰ ਜਿਹੜਾ ਹੈ ਗੁਰੂ ਦੀ ਗੱਲ ਮੰਨਣੀ ਪੈਂਦੀ ਹੈ। ਪਰ ਅਸੀਂ ਗੁਰੂ ਵਾਲੇ ਹਾਂ, ਅਸੀਂ ਗੁਰੂ ਤੇ ਭਰੋਸਾ ਰੱਖਿਆ ਹੈ, ਗੁਰੂ ਤੇ ਵਿਸ਼ਵਾਸ ਰੱਖਿਆ। ਤੇ ਮਹਾਰਾਜ ਆਖਦੇ ਹਨ, ਜੇ ਤੇ ਸਚਿਆਰਾ ਬਣਨਾ ਹੈ, ਜੇ ਸੱਚਮੁੱਚ ਧਰਮ ਦਾ ਚੋਲਾ ਪਾਇਆ ਈ, ਧਰਮੀ ਬਣਨਾ ਈ ਨਾ, ਕਿ ਸਚਿਆਰਾ ਹੋਈਏ। ਜੇ ਪੁੱਛਿਆ ਈ, ਤੇ ਮਹਾਰਾਜ ਆਖਦੇ ਨੇ ਹੁਕਮ ਤੇ ਫਿਰ ਰਜ਼ਾ ਦੇ ਵਿੱਚ ਚੱਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਰਹਿਮਤ ਕਰਨ। ਸਤਿਗੁਰੂ ਦੇ ਆਏ ਹੋਏ ਫਰਮਾਨ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਸੰਗਤ ਅਤੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਮਹਾਰਾਜ ਕਿਰਪਾ ਕਰਨ। ਸੇਵਕ ਪਰਿਵਾਰ ਨੇ ਗੁਰੂ ਘਰ ਦੇ ਵਿੱਚ ਸੇਵਾਵਾਂ ਲਈਆਂ, ਸਤਿਗੁਰੂ ਜੀ ਕੀਤੀ ਹੋਈ ਸੇਵਾ ਸਫਲੀ ਕਰਨ, ਭਾਵਨਾ ਨੂੰ ਫਲ ਲਾਉਣ। ਜਿਨ੍ਹਾਂ ਜਿਨ੍ਹਾਂ ਭਾਵਨਾ ਨੂੰ ਲੈ ਕਰਕੇ ਸੰਗਤਾਂ ਵੱਲੋਂ ਹਾਜ਼ਰੀਆਂ ਭਰੀਆਂ ਗਈਆਂ, ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਗੁਰਦੇਵ ਪਾਤਸ਼ਾਹ ਜੀ ਕਿਰਪਾ ਕਰਨ, ਸਮੂਹ ਸਾਧ ਸੰਗਤ ਦੀਆਂ ਭਾਵਨਾ ਪੂਰੀਆਂ ਕਰਨ। ਮਹਾਰਾਜ ਜੀ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਸਾਰਿਆਂ ਜੀਆਂ ਦੇ ਮਨ ਦੀਆਂ ਭਾਵਨਾ ਪੂਰੀਆਂ ਕਰਨ। ਹੁਣ ਕੜਾਹ ਪ੍ਰਸਾਦ ਦੀ ਦੇਗ ਵਰਤੇਗੀ, ਨਾਲ ਨਾਲ ਵਾਹਿਗੁਰੂ ਦਾ ਜਾਪ ਕਰੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿਨਾਮ।